ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਅੱਜ ਪੂਰੀ ਦੁਨੀਆ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਵਿੱਚ ਰੌਣਕ ਦੇਖਣ ਨੂੰ ਮਿਲ ਰਹੀ ਹੈ ਤੇ ਸਿੱਖ ਕੌਮ ਦੇ ਚੌਥੇ ਤਖਤ, ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵੀ ਵੱਡੀ ਤਾਦਾਦ ਵਿੱਚ ਸਮਾਗਮ ਕੀਤੇ ਜਾ ਰਹੇ ਨੇ। ਅੱਜ ਮਹਾਨ ਗੁਰਮਤਿ ਸਮਾਗਮ ਕੀਤੇ ਜਾ ਰਹੇ ਨੇ। ਸਾਡੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਮੌਜੂਦ ਨੇ। ਗੱਲਬਾਤ ਕਰਦੇ ਹਾਂ ਸਿੰਘ ਸਾਹਿਬ ਦੇ ਨਾਲ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਅੱਜ ਗੁਰਪੁਰਬ ਮਨਾਇਆ ਜਾ ਰਿਹਾ ਹੈਗਾ। ਸਭ ਤੋਂ ਪਹਿਲਾਂ ਤਾਂ ਮੈਂ ਸਿੱਖ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੂੰਗੇ ਅੱਜ ਦੇ?
ਦੀਨ ਦੁਨੀਆ ਦੇ ਵਾਲੀ, ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ। ਮੈਂ ਇਸ ਪ੍ਰਕਾਸ਼ ਪੁਰਬ ਦੀਆਂ ਸਭ ਤੋਂ ਪਹਿਲਾਂ ਤਾਂ ਸਮੂਹ ਗੁਰੂ ਖਾਲਸਾ ਪੰਥ ਨੂੰ, ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਬਹੁਤ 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 ਵਧਾਈ ਦਿੰਦਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਿੱਥੇ ਅੱਜ ਸੁਸ਼ੋਭਿਤ ਹੈ, ਉਸ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਹੋਇਆ, ਜਿੱਥੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਪ੍ਰਕਾਸ਼ ਪੁਰਬ ਸਮਾਗਮ ਹੁੰਦੇ ਨੇ ਹਰ ਸਾਲ, ਉੱਥੇ ਦੁਨੀਆ ਭਰ ਦੇ ਸਿੱਖ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਤੇ ਉਤਸ਼ਾਹ ਸਹਿਤ ਮਨਾਉਂਦੇ ਨੇ। ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਇਹ ਮਹਾਨ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ, ਇਸ ਸਾਲ ਵੀ ਮਨਾਇਆ ਜਾ ਰਿਹਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਵੱਡੀਆਂ ਦੇਣਾਂ ਨੇ ਖਾਲਸਾ ਪੰਥ ਨੂੰ, ਸਿੱਖ ਪੰਥ ਨੂੰ, ਸਮੁੱਚੀ ਮਾਨਵਤਾ ਨੂੰ। ਉਸ ਵਕਤ ਔਰੰਗਜ਼ੇਬ ਦਾ ਸ਼ਾਸਨ ਸੀ ਤੇ ਔਰੰਗਜ਼ੇਬ ਦੇ ਸ਼ਾਸਨ ਦੇ ਵਿੱਚ ਲੋਕ ਮਨਾਂ ਦੇ ਅੰਦਰ ਇਹ ਧਾਰਨਾ ਸੀ ਕਿ ਇਸ ਹਕੂਮਤ ਨੂੰ ਕਦੇ ਵੀ ਚੁਣੌਤੀ ਨਹੀਂ ਦਿੱਤੀ ਜਾ ਸਕਦੀ, ਇਹ ਬੜੀ ਸ਼ਕਤੀਸ਼ਾਲੀ ਹਕੂਮਤ ਹੈ ਔਰ ਬੜੀ ਕੱਟੜ ਹਕੂਮਤ ਹੈ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵਕਤ ਦੀ ਉਸ ਜ਼ੁਲਮੀ ਹਕੂਮਤ ਦੇ ਨਾਲ 14 ਜੰਗਾਂ ਲੜ ਕੇ ਲੋਕ ਮਨਾਂ ਦੇ ਵਿੱਚ ਪਏ ਹੋਏ ਇਸ ਭਰਮ ਨੂੰ ਦੂਰ ਕਰ ਦਿੱਤਾ ਔਰ ਲੋਕਾਂ ਨੂੰ ਦੱਸ ਦਿੱਤਾ ਕਿ ਇਹ ਹਕੂਮਤ ਜਿਹੜੀ ਹੈ ਏਡੀ ਵੀ ਸ਼ਕਤੀਸ਼ਾਲੀ ਨਹੀਂ ਹੈ ਕਿ ਲੋਕਾਂ ਦੇ ਰੋਹ ਅੱਗੇ ਟਿਕ ਸਕੇ। ਜਦੋਂ ਜ਼ੁਲਮ ਦੀ ਇੰਤਹਾ ਹੋ ਜਾਂਦੀ ਹੈ, ਜ਼ੁਲਮ ਬਹੁਤ ਵੱਧ ਜਾਂਦਾ ਹੈ, ਲੋਕ ਆਪ ਮੁਹਾਰੇ ਉਸ ਜ਼ੁਲਮ ਦੇ ਖਿਲਾਫ ਸੁਯੋਗ ਆਗੂ ਦੀ ਅਗਵਾਈ ਦੇ ਵਿੱਚ ਜਦੋਂ ਵਹੀਰਾਂ ਘੱਤ ਕੇ ਤੁਰਦੇ ਨੇ ਤੇ ਵੱਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਨੇ, ਵੱਡੇ ਵੱਡੇ ਜ਼ੁਲਮੀ ਸਾਮਰਾਜ ਜਿਹੜੇ ਨੇ, ਉਹ ਤਾਸ਼ ਦੇ ਪੱਤਿਆਂ ਵਾਂਗੂ ਢਹਿ ਢੇਰੀ ਹੋ ਜਾਂਦੇ ਆ। ਉਹਨਾਂ ਸਮਿਆਂ ਦੇ ਵਿੱਚ ਵੀ ਔਰੰਗਜ਼ੇਬ, ਜਿਸ ਦਾ ਇਹ ਸੁਪਨਾ ਸੀ ਕਿ ਉਹ ਇਸ ਭਾਰਤ ਦੀ ਪੂਰੀ ਧਰਤੀ ਨੂੰ ਇੱਕੋ ਰੰਗ ਦੇ ਵਿੱਚ ਰੰਗ ਦੇਵੇ, ਭਾਵ ਦਾਰੁਲ ਇਸਲਾਮ ਦੇ ਵਿੱਚ ਇਸ ਧਰਤੀ ਨੂੰ ਉਹ ਤਬਦੀਲ ਕਰ ਦੇਵੇ, ਇੱਥੇ ਕੋਈ ਦੂਸਰਾ ਮਜ਼ਹਬ, ਦੂਸਰਾ ਧਰਮ ਜਿਹੜਾ ਹੈ ਉਹ ਨਹੀਂ ਰਹਿਣਾ ਚਾਹੀਦਾ। ਜਿੰਨੇ ਵੀ ਵਿਦਵਾਨ ਨੇ, ਜਿੰਨੇ ਵੀ ਗੁਣੀ ਗਿਆਨੀ ਨੇ, ਜਿੰਨੇ ਵੀ ਸੂਰਬੀਰ ਬਹਾਦਰ ਨੇ, ਉਹ ਸਾਰੇ ਦੇ ਸਾਰੇ ਗੈਰ ਮੁਸਲਮਾਨ ਜਿਹੜੇ ਹੈ ਉਹ ਨਹੀਂ ਹੋਣੇ ਚਾਹੀਦੇ, ਉਹ ਮੁਸਲਮਾਨ ਹੀ ਹੋਣੇ ਚਾਹੀਦੇ ਨੇ। ਉਹਦਾ ਇਹ ਸੁਪਨਾ ਸੀ।
ਪਰ ਆਪਣੇ ਇਸ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਉਸ ਨੇ ਆਪਣੇ ਅਧੀਨ ਜਿਹੜੇ ਸੂਬੇ ਸੀ ਉਹਨਾਂ ਨੂੰ ਸਰਕੂਲਰ ਵੀ ਜਾਰੀ ਕੀਤੇ ਕਿ ਗੈਰ ਮੁਸਲਮਾਨਾਂ ਨੂੰ ਜ਼ਬਰਦਸਤੀ, ਲਾਲਚ ਨਾਲ, ਡਰ ਨਾਲ, ਭੈ ਨਾਲ ਜ਼ਲੀਲ ਕਰਕੇ ਜਿਵੇਂ ਵੀ ਹੋ ਸਕਦਾ ਹੈ ਮੁਸਲਮਾਨ ਬਣਾਇਆ ਜਾਵੇ, ਧਰਮ ਪਰਿਵਰਤਨ ਕੀਤਾ ਜਾਵੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਇਹ ਮਨਜ਼ੂਰ ਨਹੀਂ ਸੀ। ਉਸ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਜਿਹੜੀ ਹੈ ਜ਼ਬਰੀ ਧਰਮ ਪਰਿਵਰਤਨ ਨੂੰ ਲੈ ਕੇ ਹੋ ਚੁੱਕੀ ਸੀ, ਜਬਰੀ ਧਰਮ ਪਰਿਵਰਤਨ ਦੇ ਵਿਰੋਧ ਵਿੱਚ ਹੋ ਚੁੱਕੀ ਸੀ। ਉਸ ਤੋਂ ਵੀ ਪਹਿਲਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਹੋਈ ਸੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਵਕਤ ਚੁਣੌਤੀ ਦਿੰਦਿਆਂ ਇਸ ਮੁਗਲ ਸਾਮਰਾਜ ਨੂੰ, ਜਿਹੜਾ ਪਹਾੜੀ ਰਾਜਿਆਂ ਦਾ ਮੋਢਾ ਵਰਤ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਯੁੱਧ ਕਰਨ ਵਾਸਤੇ ਉਤਰਿਆ, ਉਸ ਨੂੰ ਕਰਾਰੀ ਮਾਤ ਦਿੱਤੀ। ਪਹਾੜੀ ਰਾਜੇ ਜਿਹੜੇ ਬੇਸ਼ੱਕ ਸੀ ਤਾਂ ਹਿੰਦੂ ਰਾਜੇ, ਲੇਕਿਨ ਉਹ ਮੁਗਲਾਂ ਦੇ ਜਿਹੜੇ ਹੈ ਬਿਲਕੁਲ ਝੋਲੀ ਚੁੱਕ ਸਨ, ਮੁਗਲਾਂ ਦੇ ਬਿਲਕੁਲ ਗੁਲਾਮ ਸਨ। ਉਹਨਾਂ ਨੇ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਉੱਤੇ ਹੱਲੇ ਕਰਨੋਂ ਜਾਂ ਹਮਲੇ ਕਰਨੋਂ ਕੋਈ ਜਿਹੜਾ ਹੈ ਕਸਰ ਬਾਕੀ ਨਹੀਂ ਛੱਡੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਸ਼ਕਤੀਸ਼ਾਲੀ ਉਸ ਸਮੇਂ ਦੀਆਂ ਤਾਕਤਾਂ ਦੇ ਨਾਲ ਟਕਰਾਏ ਤੇ ਲੋਕ ਹਿੱਤਾਂ ਦੀ ਗੱਲ ਕੀਤੀ, ਲੋਕ ਪੱਖਾਂ ਦੀ ਗੱਲ ਕੀਤੀ। ਇਹੋ ਕਾਰਨ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਦੇ ਵਿੱਚ ਜਿੱਥੇ ਮਜ਼ਦੂਰ, ਕਿਸਾਨ, ਕਿਰਤੀ ਸਭ ਸ਼ਾਮਲ ਹੋਏ, ਉੱਥੇ ਕਈ ਵੱਡੇ ਵੱਡੇ ਜਿਹੜੇ ਅਮੀਰ ਆਪਣੇ ਆਪ ਨੂੰ ਕਹਾਉਂਦੇ ਸੀ, ਉਹਨਾਂ ਨੇ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਥ ਦਿੱਤਾ। ਇਸ ਗੱਲ ਤੋਂ ਇਨਕਾਰੀ ਨਹੀਂ ਹੋਇਆ ਜਾ ਸਕਦਾ। ਪਰ ਜ਼ਿਆਦਾਤਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਿਹੜਾ ਸਾਥ ਸੀ ਉਹ ਆਮ ਕਿਸਾਨ, ਮਜ਼ਦੂਰਾਂ, ਕਿਰਤੀਆਂ ਨੇ, ਜਿਨ੍ਹਾਂ ਨੂੰ ਲੋਕ ਤਿਰਸਕਾਰਦੇ ਸਨ, ਨੀਵੇਂ ਦਰਜੇ ਦੇ ਸਮਝਦੇ ਸਨ ਜਾਂ ਨੀਵੀਂ ਜਾਤੀ ਦੇ ਸਮਝਦੇ ਸਨ, ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਥ ਦਿੱਤਾ। ਖੰਡੇ ਬਾਟੇ ਦੀ ਪੌਲ ਛਕੀ, ਸਿੰਘ ਸਜੇ। ਇਹੋ ਕਾਰਨ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਸ਼ਬਦ ਜਿਹੜੇ ਕਹੇ ਸੀ ਕਿ ਇਨ ਗਰੀਬ ਸਿੱਖਨ ਕੋ ਦੇਹੋ ਪਾਤਸ਼ਾਹੀ, ਕਿ ਮੈਂ ਪਾਤਸ਼ਾਹੀ ਜਿਹੜੀ ਹੈ ਇਹਨਾਂ ਗਰੀਬ ਸਿੱਖਾਂ ਨੂੰ ਦਿਆਂਗਾ। ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦਿੱਤੀ ਵੀ, ਬਾਦਸ਼ਾਹਤ ਦਿੱਤੀ। ਖੰਡੇ ਬਾਟੇ ਦੀ ਪੌਲ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ ਪੰਜ ਪਿਆਰਿਆਂ ਨੂੰ ਛਕਾਈ, ਫਿਰ ਪੰਜ ਪਿਆਰਿਆਂ ਦੇ ਪਾਸੋਂ ਆਪ ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤਪਾਨ ਕੀਤਾ। ਇਸ ਤਰ੍ਹਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਕਹਿ ਦਈਏ ਅਤਕਥਨੀ ਨਹੀਂ ਕਿ ਡੈਮੋਕ੍ਰੇਸੀ ਦੀ ਨੀਂਹ ਜਿਹੜੀ ਹੈ ਜਾਂ ਲੋਕਤੰਤਰਵਾਦ ਦੀ ਨੀਂਹ ਜਿਹੜੀ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਰੱਖੀ। ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਸੇ ਲਈ ਜਿੱਥੇ ਸਾਰੇ ਸਿੱਖ ਜਗਤ ਵੱਲੋਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਉੱਥੇ ਤਖਤ ਸ੍ਰੀ ਦਮਦਮਾ ਸਾਹਿਬ ਵੱਲੋਂ ਵੀ ਇਹ ਮਹਾਨ ਪ੍ਰਕਾਸ਼ ਪੁਰਬ ਜਿਹੜੇ ਨੇ ਉਹ ਮਨਾਏ ਜਾ ਰਹੇ ਨੇ।
ਸਿੰਘ ਸਾਹਿਬ ਜੀ, ਦਮਦਮਾ ਸਾਹਿਬ ਦੀ ਗੱਲ ਕਰੀਏ ਤਾਂ ਦਮਦਮਾ ਸਾਹਿਬ ਦਾ ਕਿਸ ਤਰ੍ਹਾਂ ਦਾ ਇਤਿਹਾਸ ਦਾ ਗੁਰੂ ਸਾਹਿਬ ਦਾ, ਉਹਨਾਂ ਨੇ ਕਾਫੀ ਸਮਾਂ ਵੀ ਇੱਥੇ ਰਹੇ ਆ, ਕਿਸ ਤਰ੍ਹਾਂ ਦੇ ਕੌਤਕ ਇੱਥੇ ਕੀਤੇ, ਕਿਸ ਤਰ੍ਹਾਂ ਦੇ ਬਚਨ ਉਹਨਾਂ ਨੇ ਕੀਤੇ ਹੈਗੇ ਇੱਥੇ?
ਜਦੋਂ ਸ੍ਰੀ ਮੁਕਤਸਰ ਸਾਹਿਬ ਖਿਦਰਾਣੇ ਦੀ ਢਾਬ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੈਸਲਾ ਕੁਨ ਜੰਗ ਲੜੀ ਹੈ ਸਰਹੰਦ ਦੀ ਹਕੂਮਤ ਦੇ ਨਾਲ, ਔਰ ਜੰਗ ਲੜਨ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਮੁਕਾਮ ਦੇ ਉੱਤੇ ਆਏ ਨੇ ਜਿਹਨੂੰ ਉਸ ਵਕਤ ਤਲਵੰਡੀ ਸਾਬੋ ਕਿਹਾ ਜਾਂਦਾ ਸੀ ਔਰ ਅੱਜ ਵੀ ਤਲਵੰਡੀ ਸਾਬੋ ਇਹ ਛੋਟਾ ਜਿਹਾ ਇੱਕ ਕਸਬਾ ਹੈ।
ਇੱਕ ਮਨੌਤ ਅਨੁਸਾਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ 9 ਮਹੀਨੇ 9 ਦਿਨ ਰਹੇ, ਪਰ ਜਦੋਂ ਅਸੀਂ ਸਾਰੇ ਉਹਨਾਂ ਦੇ ਵਕਤ ਦੀ ਕੈਲਕੂਲੇਸ਼ਨ ਕਰਦੇ ਹਾਂ ਤੇ ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਸਥਾਨ ਦੇ ਉੱਤੇ ਜਿਹੜਾ ਰਹਿਣ ਦਾ ਸਮਾਂ ਹੈ, ਉਹ ਕੋਈ 1.5 ਸਾਲ 1.75 ਸਾਲ ਦੇ ਕਰੀਬ ਬਣਦਾ ਹੈ। ਇੱਥੇ ਲੰਬਾ ਸਮਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਤੀਤ ਕੀਤਾ ਹੈ। ਇੱਥੇ ਸਭ ਤੋਂ ਵੱਡੀ ਗੱਲ ਜਿਹੜੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਕੀਤੀ ਗਈ ਹੈ, ਉਹ ਇਹ ਕਿ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਬਖਸ਼ੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ਼ਾਮਲ ਕਰਕੇ। ਇਹ ਉਹ ਸਥਾਨ ਹੈ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਜੇ ਦੀਵਾਨ ਦੇ ਵਿੱਚ ਜਦੋਂ ਗੁਰੂ ਕੇ ਮਹਿਲ, ਗੁਰੂ ਕੀਆਂ ਧਰਮ ਪਤਨੀਆਂ ਇੱਥੇ ਆਏ ਤੇ ਉਹਨਾਂ ਨੇ ਆ ਕੇ ਜਦੋਂ ਸਾਹਿਬਜ਼ਾਦਿਆਂ ਬਾਰੇ ਪ੍ਰਸ਼ਨ ਕੀਤਾ ਕਿ ਸਾਹਿਬਜ਼ਾਦੇ ਕਿੱਥੇ ਹੈ, ਤੇ ਇੱਥੇ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਖਾਲਸੇ ਨੂੰ ਬੜਾ ਵੱਡਾ ਮਾਨ, ਬੜਾ ਵੱਡਾ ਰੁਤਬਾ ਜਿਹੜਾ ਹੈ ਇਸ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਆ। ਕੇਵਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਮੁਕਾਮ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਹੀ ਨਹੀਂ ਬਖਸ਼ੀ, ਬਲਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਰਥਾਵਲੀ ਵੀ ਸਿੱਖਾਂ ਨੂੰ ਸਮਝਾਈ ਸੀ। ਕੋਈ 48 ਦੇ ਕਰੀਬ ਉਸ ਵਕਤ ਸਿੱਖ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਪਾਸੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਅਰਥਾਵਲੀ ਹੈ ਜਾਂ ਇੰਟਰਪ੍ਰੀਟੇਸ਼ਨ ਜਿਹੜੀ ਹੈ ਉਹ ਸੁਣੀ ਸੀ ਔਰ ਸੁਣ ਕੇ ਉਹ ਬਹੁਤ ਹੀ ਮਹਾਨ ਅਵਸਥਾ ਨੂੰ ਜਿਹੜਾ ਹੈ ਉਹ ਪ੍ਰਾਪਤ ਕਰ ਗਏ ਸਨ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚੌਧਰੀ ਜਿਹੜਾ ਹਾਕਮ ਸੀ ਇਸ ਇਲਾਕੇ ਦਾ ਡੱਲਾ, ਉਹਦੇ ਹੰਕਾਰ ਨੂੰ ਤੋੜਿਆ ਸੀ। ਬੜਾ ਸੇਵਕ ਸੀ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਬੜੀ ਸੇਵਾ ਕੀਤੀ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੀ, ਪਰ ਉਹਦੇ ਮਨ ਦੇ ਵਿੱਚ ਇੱਕ ਅਹੰਤਾ ਬੀਜ ਜਿਹੜਾ ਪੈਦਾ ਹੋ ਗਿਆ। ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹ ਸ਼ਬਦ ਕਹਿ ਦਿੱਤੇ ਕਿ ਮਹਾਰਾਜ, ਉਸ ਵਕਤ ਮੈਨੂੰ ਯਾਦ ਕਰਨਾ ਸੀ ਜਦੋਂ ਅਨੰਦਪੁਰ ਸਾਹਿਬ ਆਪ ਜੀ ਨੂੰ ਘੇਰਾ ਪਿਆ ਸੀ, ਜਾਂ ਉਸ ਵਕਤ ਮੈਨੂੰ ਯਾਦ ਕਰਦੇ ਜਦੋਂ ਮੁਕਤਸਰ ਸਾਹਿਬ ਦੇ ਸਥਾਨ ਦੇ ਉੱਤੇ ਜਿਹੜਾ ਬਜ਼ੀਦਾ ਜਿਹੜਾ ਤੁਹਾਡੇ ਨਾਲ ਯੁੱਧ ਲੜਨ ਵਾਸਤੇ ਆਇਆ, ਮੇਰੇ ਜਿਹੜੇ ਹੈ 7-7 ਫੁੱਟ ਦੇ ਜਵਾਨ ਜਿਹੜੇ ਹੈ ਉਹ ਤੁਹਾਡਾ ਸਾਥ ਦਿੰਦੇ। ਤਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਚੌਧਰੀ ਡੱਲੇ ਨੂੰ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਰਾਹੀਂ ਜਿਹੜਾ ਹੈ ਇਹ ਦਰਸਾ ਦਿੱਤਾ ਕਿ ਜੰਗਾਂ ਜਿਹੜੀਆਂ ਨੇ ਉਹ ਕੱਦਾਂ ਦੇ ਆਧਾਰ ਦੇ ਉੱਤੇ ਨਹੀਂ ਲੜੀਆਂ ਜਾਂਦੀਆਂ, ਜੰਗਾਂ ਗਿਣਤੀ ਬਹੁ ਗਿਣਤੀ ਦੇ ਆਧਾਰ ਦੇ ਉੱਤੇ ਨਹੀਂ ਜਿੱਤੀਆਂ ਜਾਂਦੀਆਂ, ਜੰਗਾਂ ਹੌਸਲੇ ਨਾਲ ਜਿੱਤੀਆਂ ਜਾਂਦੀਆਂ ਨੇ, ਜੰਗਾਂ ਹਿੰਮਤ ਨਾਲ ਜਿੱਤੀਆਂ ਜਾਂਦੀਆਂ ਨੇ, ਜੰਗਾਂ ਅਕਾਲ ਪੁਰਖ ਨੂੰ ਸਮਰਪਿਤ ਭਾਵਨਾ ਦੇ ਨਾਲ ਲਬਰੇਜ਼ ਹੋ ਕੇ ਜਿੱਤੀਆਂ ਜਾਂਦੀਆਂ ਨੇ। ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਵਕਤ ਚੌਧਰੀ ਡੱਲੇ ਨੂੰ ਸਮਝਾਇਆ ਔਰ ਦੱਸਿਆ ਕਿ ਸਾਡੇ ਸਿੱਖਾਂ ਦੇ ਵਿੱਚ ਹੌਸਲਾ ਹੈ, ਸਾਡੇ ਸਿੱਖਾਂ ਦੇ ਵਿੱਚ ਤਾਕਤ ਹੈ, ਸਾਡੇ ਸਿੱਖਾਂ ਦੇ ਵਿੱਚ ਅਕਾਲ ਪੁਰਖ ਦੇ ਪ੍ਰਤੀ ਸਮਰਪਣ ਭਾਵਨਾ ਹੈ, ਸਾਡੇ ਸਿੱਖਾਂ ਦੇ ਵਿੱਚ ਗੁਰੂ ਦੇ ਪ੍ਰਤੀ ਜਿਹੜਾ ਹੈ ਬਹੁਤ ਵੱਡਾ ਜਿਹੜਾ ਹੈ ਮਰਨੇ ਕਾ ਚਾਅ ਹੈ। ਇਸ ਬਿਨਾ ਦੇ ਉੱਤੇ ਜੰਗਾਂ ਜਿਹੜੀਆਂ ਨੇ ਜਿੱਤੀਆਂ ਜਾਂਦੀਆਂ ਨੇ ਤੇ ਸਾਡੇ ਸਿੱਖਾਂ ਦੇ ਵਿੱਚ ਉਹ ਗੁਣ ਮੌਜੂਦ ਨੇ। ਇਹ ਵੱਡੀ ਵੱਡੀ ਧਰਤੀ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੀ ਔਰ ਇਸੇ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਧਰਤੀ ਨੂੰ ਹਰਿਆ ਭਰਿਆ ਰਹਿਣ ਦਾ ਵੀ ਜਿਹੜਾ ਹੈ ਉਹ ਮਹਾਨ ਉਪਦੇਸ਼ ਜਾਂ ਮਹਾਨ ਬੋਲ ਜਿਹੜੇ ਆ ਬੋਲ ਕੇ, ਜਾਂ ਜਿਹਨੂੰ ਅਸੀਂ ਕਹਿ ਦਈਏ ਵਰ ਜਿਹੜਾ ਇਸ ਧਰਤੀ ਨੂੰ ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਆ ਸੀ। ਇਹ ਬੜੀ ਭਾਗਾਂ ਭਰੀ, ਭਾਗਾਂ ਰੱਤੀ ਧਰਤੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੀ ਛੂਹ ਜਿਹੜੀ ਹੈ ਇਸ ਧਰਤੀ ਨੂੰ ਮਿਲੀ ਹੈ। ਇਸ ਧਰਤੀ ਦੇ ਭਾਗ ਜਿਹੜੇ ਸੁੱਤੇ ਸੀ, ਬਿਰਾਨ ਧਰਤੀ ਸੀ, ਜੰਗਲ ਇਹਨੂੰ ਕਿਹਾ ਜਾਂਦਾ ਸੀ, ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਦੀ ਛੂਹ ਨੇ ਇਸ ਧਰਤੀ ਨੂੰ ਜਿਹੜਾ ਹੈ ਉਹ ਸਬਜ਼ ਕੀਤਾ ਹੈ, ਇਸ ਧਰਤੀ ਨੂੰ ਹਰਿਆਂ ਭਰਿਆਂ ਕੀਤਾ ਹੈ। ਅੱਜ ਤੁਸੀਂ ਦੇਖ ਰਹੇ ਹੋ ਇਸ ਧਰਤੀ ਦੇ ਉੱਤੇ ਜਿੱਥੇ ਔਲਾ, ਅੰਬ, ਅਮਰੂਦ, ਜਿਹੜਾ ਲੂਚੇ, ਪਤਾ ਨਹੀਂ ਕਿਹੜੇ ਕਿਹੜੇ ਫਰੂਟ ਜਿਹੜੇ ਨੇ ਇਸ ਧਰਤੀ ਦੇ ਉੱਤੇ ਹੁੰਦੇ ਨੇ ਔਰ ਬਾਗ ਲੱਗੇ ਨੇ। ਇਹ ਧਰਤੀ ਐਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਰੋਸਾਈ ਧਰਤੀ ਹੈ।
ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ, ਕਾਸ਼ੀ ਦਾ ਵਰ ਵੀ ਦਿੱਤਾ ਗੁਰੂ ਜੀ ਨੇ ਤੇ।
ਜੀ ਬਿਲਕੁਲ ਬਿਲਕੁਲ, ਇਹ ਵੀ ਇੱਕ ਅਹਿਮ ਜਿਹੜੀ ਹੈ ਘਟਨਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੀਵਨ ਨਾਲ ਵਰਤੀ ਇੱਥੇ ਮੈਂ ਦੱਸਣੀ ਰਹਿ ਗਈ ਹੈ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਅਸਥਾਨ ਨੂੰ ਗੁਰੂ ਕੀ ਕਾਸ਼ੀ ਦਾ ਮਹਾਨ ਖਿਤਾਬ ਦਿੱਤਾ, ਕਿਉਂਕਿ ਕਾਸ਼ੀ ਦੇ ਵਿੱਚ ਵਿੱਦਿਆ ਪੜ੍ਹਨ ਵਾਸਤੇ, ਬਨਾਰਸ ਦੇ ਵਿੱਚ ਵਿੱਦਿਆ ਪੜ੍ਹਨ ਵਾਸਤੇ ਲੋਕ ਜਾਂਦੇ ਸੀ। ਉੱਥੇ ਸਿਰਫ ਤੇ ਸਿਰਫ ਬ੍ਰਾਹਮਣ ਨੂੰ ਜਾਂ ਖੱਤਰੀ ਨੂੰ ਵਿੱਦਿਆ ਜਿਹੜੀ ਹੈ ਉਹ ਪ੍ਰਦਾਨ ਕੀਤੀ ਜਾਂਦੀ ਸੀ। ਸ਼ੂਦਰ ਨੂੰ ਵਿੱਦਿਆ ਲੈਣ ਦਾ ਅਧਿਕਾਰ ਹੀ ਨਹੀਂ ਸੀ ਤੇ ਵਿੱਦਿਆ ਦੇਣ ਦਾ ਵੀ ਜਿਹੜਾ ਹੈ ਕੋਈ ਅਧਿਕਾਰ ਨਹੀਂ ਸੀ ਕਿਸੇ ਅਧਿਆਪਕ ਨੂੰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਸੰਪੂਰਨਤਾ ਬਖਸ਼ੀ ਹੈ ਤੇ ਕਲਮਾਂ ਜਿਹੜੀਆਂ ਨੇ ਗੁਰਦੁਆਰਾ ਲੇਖਨਸਰ ਸਰੋਵਰ ਦੇ ਵਿੱਚ ਪਾਈਆਂ ਨੇ, ਤੇ ਉਹਨਾਂ ਨੇ ਕਿਹਾ ਕਿ ਇਹ ਐਸੀ ਧਰਤੀ ਹੈ, ਇਹ ਗੁਰੂ ਕੀ ਕਾਸ਼ੀ ਹੈ, ਇੱਥੇ ਜੋ ਵੀ ਆ ਕੇ ਵਿੱਦਿਆ ਪੜ੍ਹੇਗਾ ਉਹ ਜੇ ਬੈਲ ਬੁੱਧੀ ਵਾਲਾ ਵੀ ਹੋਏਗਾ ਤੇ ਉਹ ਵੱਡਾ ਵਿਦਵਾਨ ਬਣ ਕੇ ਜਿਹੜਾ ਹੈ ਇੱਥੋਂ ਜਾਏਗਾ। ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੁਪਨੇ ਜਿਹੜੇ ਨੇ ਅੱਜ ਜਾਂ ਉਹਨਾਂ ਦੇ ਬੋਲ ਜਿਹੜੇ ਨੇ ਅੱਜ ਸਾਕਾਰ ਹੋ ਰਹੇ ਨੇ। ਇਹ ਛੋਟਾ ਜਿਹਾ ਕਸਬਾ ਹੈ, ਛੋਟੇ ਜਿਹੇ ਕਸਬੇ ਦੇ ਵਿੱਚ ਦੋ ਯੂਨੀਵਰਸਿਟੀਆਂ ਨੇ, ਕਾਲਜ ਹੈ, ਲੜਕੀਆਂ ਦਾ ਕਾਲਜ ਹੈ। ਇੱਥੇ ਗੁਰਮਤਿ ਵਿਦਿਆਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਇਆ ਜਾਂਦਾ ਹੈ, ਗੁਰੂ ਕਾਂਸ਼ੀ ਗੁਰਮਤਿ ਇੰਸਟੀਚਿਊਟ, ਜਿਹਦੇ ਵਿੱਚ ਬੱਚਿਆਂ ਨੂੰ ਪ੍ਰਚਾਰਕ, ਕੀਰਤਨੀਏ ਜਿਹੜੇ ਸਿੰਘ ਬਣਨ ਦੀ ਜਿਹੜੀ ਹੈ ਉਹ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਇਹ ਧਰਤੀ ਬੜੀ ਵੱਡੀ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸੁਪਨੇ ਸਾਕਾਰ ਹੁੰਦੇ ਅਸੀਂ ਅੱਜ ਪ੍ਰਤੱਖ ਰੂਪ ਦੇ ਵਿੱਚ ਦੇਖਦੇ।
ਬਿਲਕੁਲ, ਆਸ-ਪਾਸ ਦੇ ਪਿੰਡਾਂ 'ਚ ਵੀ ਗੁਰੂ ਸਾਹਿਬ ਜਾਂਦੇ ਰਹੇ ਨੇ, ਉੱਥੇ ਵੀ ਇਤਿਹਾਸਕ ਕਾਫੀ ਗੁਰਦੁਆਰਾ ਸਾਹਿਬਾਨ ਹੈਗੇ ਨੇ।
ਬਿਲਕੁਲ ਜੀ, ਇੱਥੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਲੰਬਾ ਸਮਾਂ ਮੁਕਾਮ ਕੀਤਾ ਤੇ ਆਸੇ-ਪਾਸੇ ਦੇ ਨਗਰਾਂ ਦੇ ਵਿੱਚ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗਏ ਨੇ। ਅਸੀਂ ਦੇਖਦੇ ਹਾਂ ਕੋਟ ਸ਼ਮੀਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਦੁਆਰਾ ਹੈ, ਹੋਰ ਬਹੁਤ ਸਾਰੇ ਜੱਸੀ ਪਾਉ ਵਾਲੀ ਗੁਰਦੁਆਰਾ ਹੈ, ਬਠਿੰਡੇ ਕਿਲ੍ਹੇ ਦੇ ਵਿੱਚ ਗੁਰਦੁਆਰਾ ਹੈ। ਇਹ ਬਹੁਤ ਵੱਡੇ ਆਸੇ-ਪਾਸੇ ਦੇ ਨਗਰਾਂ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨ ਜਿਹੜੇ ਨੇ ਉਹ ਮੌਜੂਦ ਨੇ।
ਬਿਲਕੁਲ, ਇਹ ਸਨ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਜਿੱਥੇ ਸਿੰਘ ਸਾਹਿਬ ਜੀ ਨੇ ਗੁਰੂ ਜੀ ਦੇ ਜੀਵਨ ਤੇ ਚਾਨਣਾ ਪਾਇਆ, ਉੱਥੇ ਹੀ ਉਹਨਾਂ ਦੇ ਦੱਸੇ ਮਾਰਗ ਤੇ ਚੱਲਣ ਦੀ ਅਪੀਲ ਕੀਤੀ ਹੈ। Manish Garg, PTC news, Damdama Sahib, Bathinda.